ਪੰਜਾਬ ਪੁਲਿਸ ਲਗਾਤਾਰ ਜਿੱਥੇ ਮੁਸਤੈਦੀ ਦੇ ਨਾਲ ਕਾਰਵਾਈਆਂ ਕਰ ਰਹੀ ਹੈ, ਉੱਥੇ ਹੀ ਪੁਲਿਸ ਨੇ ਕੁਝ ਹੀ ਘੰਟਿਆਂ ਵਿੱਚ ਕਤਲ ਦੀ ਵਾਰਦਾਤ ਨੂੰ ਸੁਲਝਾਉਂਦੇ ਹੋਏ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ। ਦਰਅਸਲ ਥਾਣਾ ਕੰਟੋਨਮੈਂਟ ਵੱਲੋਂ ਲੋਹਾਰਕਾ ਰੋਡ ਤੇ ਸਿਕਿਉਰਿਟੀ ਗਾਰਡ ਕਤਲ ਮਾਮਲੇ ਨੂੰ ਬਾਰਾਂ ਘੰਟੇ ਦੇ ਅੰਦਰ ਪੁਲਿਸ ਨੇ ਟਰੇਸ ਕੀਤਾ ਹੈ ਤੇ ਇਸ ਮਾਮਲੇ ਵਿੱਚ ਦੋ ਆਰੋਪੀ ਕਾਬੂ ਕੀਤੇ ਗਏ ਨੇ। D S P D C P law and order Alam Vijay Singh ਨੇ ਦੱਸਿਆ ਕਿ ਫੜੇ ਗਏ ਮੁਲਜ਼ਮ ਸੁਖਵਿੰਦਰ ਸਿੰਘ ਨੂੰ ਸ਼ੱਕ ਸੀ ਕਿ ਉਸ ਦੀ ਪਤਨੀ ਦੇ ਮ੍ਰਿਤਕ ਵਰਿੰਦਰ ਸਿੰਘ ਨਾਲ ਨਜਾਇਜ਼ ਸਬੰਧ ਸੀ। ਨਜਾਇਜ਼ ਸਬੰਧਾਂ ਦੇ ਸ਼ੱਕ ਹੋਣ ਬਾਰੇ ਪਤੀ ਵੱਲੋਂ ਲੋਹਾਰਕਾ ਰੋਡ ਤੇ ਸਿਕਿਉਰਿਟੀ ਗਾਰਡ ਦੇ ਕਤਲ ਮਾਮਲੇ ਨੂੰ ਬਾਰਾਂ ਘੰਟਿਆਂ 'ਚ ਟਰੇਸ ਕੀਤਾ ਗਿਆ। ਦੱਸ ਦਈਏ ਕਿ ਵਰਿੰਦਰ ਸਿੰਘ ਦੀ ਉਮਰ ਚਾਲੀ ਸਾਲ ਸੀ, ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ ਤੇ ਉਸ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਫੜੇ ਗਏ ਆਰੋਪੀਆਂ ਦੀ ਪਹਿਚਾਣ ਸੈਂਤੀ ਸਾਲ ਦੇ ਗੁਰਪ੍ਰੀਤ ਸਿੰਘ ਉਰਫ ਗੋਪੀ ਦੇ ਵਜੋਂ ਹੋਈ ਹੈ। ਪੁਲਿਸ ਅਧਿਕਾਰੀਆਂ ਮੁਤਾਬਕ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਏਸੀਪੀ ਵੈਸਟ ਸ਼੍ਰੀ ਸ਼ਿਵਦਰਸ਼ਨ ਜੀ, ਏਡੀਸੀਪੀ ਟੂ ਸ਼੍ਰੀ ਹਰਪਾਲ ਜੀ ਤੇ ਮੈਡਮ ਅਮਨਦੀਪ ਕੌਰ ਐਸਐਚਓ ਕੰਟੋਨਮੈਂਟ, ਇਹਨਾਂ ਨੇ ਕੇਸ ਰਜਿਸਟਰ ਕੀਤਾ ਹੈ ਐਫ ਆਈ ਆਰ ਨੰਬਰ ਇੱਕ ਸੌ ਸਤਾਈ ਛੱਬੀ ਛੇ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਤਿੰਨ ਪੰਜ B N S act. ਇਹਦੇ 'ਚ ਜਿਹੜਾ ਡਿਸੀਜ਼ਡ ਬੰਦਾ ਹੈ, ਉਹਦਾ ਨਾਮ ਹੈ ਵਰਿੰਦਰ ਸਿੰਘ, ਉਹਦੀ ਉਮਰ ਤਕਰੀਬਨ ਚਾਲੀ ਸਾਲ ਹੈ। ਉਹਦਾ ਕਤਲ ਹੋਇਆ ਸੀ ਕੱਲ੍ਹ ਲੋਹਾਰਕਾ ਰੋਡ 'ਤੇ ਤਕਰੀਬਨ ਸਵਾ ਪੰਜ ਵਜੇ ਸ਼ਾਮੀ, ਅਤੇ ਘੰਟੇ ਡੇਢ ਦੇ ਵਿੱਚ ਵਿੱਚ ਹੀ ਪੂਰੀ ਮਿਹਨਤ ਕਰਕੇ ਮੈਡਮ ਅਮਨਦੀਪ ਕੌਰ ਨੇ ਅਤੇ ਉਹਨਾਂ ਦੀ ਟੀਮ ਨੇ ਕੇਸ ਟਰੇਸ ਕਰ ਲਿਆ ਅਤੇ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਦੋਸ਼ੀ ਗ੍ਰਿਫਤਾਰ ਕਰ ਲਏ। ਇੱਕ ਦੋਸ਼ੀ ਦਾ ਨਾਮ ਹੈ ਸੁਖਵਿੰਦਰ ਸਿੰਘ ਸਨ of Balbir Singh, ਦੂਸਰਾ ਦੂਸਰੇ ਦਾ ਨਾਮ ਹੈ ਗੁਰਪ੍ਰੀਤ ਸਿੰਘ ਅਲਾਇਸ ਗੋਪੀ। ਇਹਨਾਂ ਦੀ ਉਮਰ ਤਕਰੀਬਨ ਸੈਂਤੀ ਸਾਲ ਤੇ ਤੇਤੀ ਸਾਲ ਹੈਗੀ ਹੈ। ਜਿਹੜਾ ਆਪਣਾ ਸੁਖਵਿੰਦਰ ਸਿੰਘ ਹੈ, ਉਹਦੀ ਵਾਈਫ ਦਾ ਨਾਮ ਜੋਤੀ ਹੈ ਅਤੇ ਸੁਖਵਿੰਦਰ ਸਿੰਘ ਨੂੰ ਲੱਗਦਾ ਸੀ ਕਿ ਜੋਤੀ ਦਾ ਜਿਹੜਾ ਅਫੇਅਰ ਹੈ ਉਹ ਵਰਿੰਦਰ ਸਿੰਘ ਨਾਲ ਚੱਲ ਰਿਹਾ, ਅਤੇ ਆਪਣਾ ਜਿਹੜਾ ਸੁਖਵਿੰਦਰ ਸਿੰਘ ਹੈ ਉਹ ਬਦਲੇ ਦੀ ਭਾਵਨਾ ਨਾਲ ਆਪਣਾ ਇਹਨੂੰ ਵਰਿੰਦਰ ਸਿੰਘ ਨੂੰ ਮਾਰਿਆ ਉਹਨੇ। ਅਤੇ ਉਸ ਤੋਂ ਇਲਾਵਾ ਉਹ ਆਪਣੇ ਜਦੋਂ ਕਤਲ ਕਰਨ ਗਿਆ ਸੀ, ਉਹ ਆਪਣੇ ਬ੍ਰਦਰ ਨੂੰ, ਆਪਣਾ ਗੁਰਪ੍ਰੀਤ ਸਿੰਘ ਨੂੰ ਨਾਲ ਲੈ ਕੇ ਗਿਆ ਸੀ, ਅਤੇ ਜਿਹੜਾ ਜਿਹੜਾ ਵਹੀਕਲ 'ਤੇ ਗਏ ਸੀ ਆਪਣਾ ਸਪਲੈਂਡਰ 'ਤੇ, ਉਹ ਵੀ ਅਸੀਂ ਰਿਕਵਰ ਕਰ ਲਿਆ, ਅਤੇ ਦਾਤਰ ਨਾਲ ਆਪਣਾ ਜਿਹੜਾ ਕਤਲ ਕੀਤਾ ਸੀ ਉਹ ਵੀ ਅਸੀਂ ਦਾਤਰ ਵੀ ਰਿਕਵਰ ਕਰ ਲਈ ਹੈ। ਅਤੇ ਜਿਹੜਾ ਸੁਖਵਿੰਦਰ ਸਿੰਘ ਹੈ ਉਹਨੂੰ ਉਹਨੂੰ ਅਸੀਂ ਫੜਿਆ ਉੱਥੋਂ ਜੰਮੂ ਬੱਸ ਸਟੈਂਡ ਦੇ ਲਾਗਿਓਂ, ਅਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਉਹਨੂੰ ਅਸੀਂ ਬਟਾਲਿਓਂ ਫੜਿਆ। ਅਤੇ ਜਿਹੜਾ ਸੁਖਵਿੰਦਰ ਸਿੰਘ ਉਹ ਆਟੋ ਡਰਾਈਵਰ ਦਾ ਕੰਮ ਕਰਦਾ ਅਤੇ ਗੁਰਪ੍ਰੀਤ ਚਿਕਨ ਸ਼ਾਪ ਵਿੱਚ ਬਟਾਲੇ ਉਹ ਉੱਥੇ ਕੰਮ ਕਰਦਾ ਜੀ।
ਜੋਤੀ ਦੇ ਸੰਬੰਧ ਹੈਗੇ ਸੀ?
ਸਰ, ਜਦੋਂ ਇਹ ਜਿਹੜੀ
ਹਾਂਜੀ।
ਜੋਤੀ ਦੇ ਸੰਬੰਧ ਹੈਗੇ ਸੀ ਉਹਦੇ ਨਾਲ ਜਾਂ?
ਉਹ ਅਸੀਂ ਜਾਂਚ ਪੜਤਾਲ ਕਰ ਰਹੇ ਹਾਂ। ਅਸੀਂ ਮੋਬਾਈਲ ਫੋਨ ਵੀ ਰਿਕਵਰ ਕਰ ਲਿਆ ਤੇ ਅਸੀਂ ਮੋਬਾਈਲ ਫੋਨ ਫੋਰੈਂਸਿਕ ਲਈ ਭੇਜਾਂਗੇ ਤੇ ਜੇ ਕੁਝ ਨਿਕਲੂਗਾ ਤਾਂ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਜੀ।
ਪਰਿਵਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਪ- ਉਹਦੇ ਜੋਤੀ ਦੇ ਨਾਲ ਸੰਬੰਧ ਸੀ ਹੈਗੇ ਸੀ, ਜਿਸ ਕਰਕੇ ਪਹਿਲਾਂ ਵੀ ਉਹਦੇ ਵੱਲੋਂ ਧਮਕੀਆਂ ਵੀ ਦਿੱਤੀਆਂ ਗਈਆਂ ਸੀ ਤੈਨੂੰ ਜਾਨੋਂ
ਸਰ, ਜੋਤੀ ਦੇ ਜੋ।
ਦੇਖੋ, ਜਿਹੜੀ ਜੋਤੀ ਹੈ ਉਹ ਕੁਝ ਦਿਨਾਂ ਪਹਿਲਾਂ ਵੀ ਲੁਧਿਆਣੇ ਗਈ ਸੀ ਤੇ ਅ, ਜਿਹੜਾ ਇਹਨੂੰ ਲੱਗਦਾ ਸੀ ਸੁਖਵਿੰਦਰ ਸਿੰਘ ਨੂੰ ਕਿ ਉਹਨੂੰ ਲੱਗਦਾ ਸੀ ਕਿ ਵਰਿੰਦਰ ਨੇ ਉਹਨੂੰ ਆਪਣਾ ਕਮਰਾ ਲੈ ਕੇ ਦਿੱਤਾ ਹੈ ਲੁਧਿਆਣੇ।
ਮਾਰ।
ਉਹ ਵੀ ਅਸੀਂ, that is part of investigation. ਤੇ ਜਦ ਕਿ ਵਰਿੰਦਰ ਤਾਂ ਆਪਣੀ ਹਾਲੇ ਫਿਲਹਾਲ ਨੌਕਰੀ ਕਰਦਾ ਸੀਗਾ, ਸਿਲਵਰ ਓਕ ਕਾਲੋਨੀ ਹੈਗੀ ਹੈ ਉੱਥੇ। ਤੇ ਬਾਕੀ ਅਸੀਂ ਦੇਖ ਰਹੇ ਹਾਂ ਕਿ ਮੋਬਾਈਲ ਫੋਨ ਦਾ ਵੀ ਅਸੀਂ ਫੋਰੈਂਸਿਕ ਕਰਾਵਾਂਗੇ ਤੇ ਦੇਖਾਂਗੇ ਕਿ ਇਹਨਾਂ ਦੇ ਸੰਬੰਧ ਸੀਗੇ ਜਾਂ ਨਹੀਂ ਸੀਗੇ।
ਕਤਲ ਦਾ ਕਾਰਨ ਸਿਰਫ ਸ਼ੱਕ ਹੀ ਦੱਸਿਆ?
ਫਿਲਹਾਲ ਸ਼ੱਕ ਹੀ ਹੈ ਜੀ।